ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਨਾ ਮਿੱਤਰੋ ਮੈਂ ਪਹੁੰਚਿਆ ਹੋਇਆ ਇਸ ਟਾਈਮ ਮੋਗੇ ਜ਼ਿਲ੍ਹੇ ਦੇ ਮਾਣਮੱਤੇ ਨਗਰ ਪਿੰਡ ਡਗਰੂ ਦੇ ਵਿੱਚ। ਤੇ ਡਗਰੂ ਪਿੰਡ ਦੇ ਵਿੱਚ ਜਦੋਂ ਨਾਂ ਲੈ ਲਈਏ ਨਾ ਡਗਰੂ ਦਾ ਮਿੱਤਰੋ, ਤੇ ਕਿਉਂਕਿ ਇੱਥੇ ਜਾ ਕੇ ਵੀ ਨਾ ਰਾਹੀਆਂ ਨੂੰ ਰੁਕਾਵਟ ਜੀ ਪਾਉਣ ਵਾਲਾ ਇੱਕ ਰਸਤਾ ਉਹ ਹੈਗਾ ਵਾ ਮਿੱਤਰੋ ਫਾਟਕ। ਜਦੋਂ ਤੁਸੀਂ ਤਲਵੰਡੀ ਭਾਈ ਤੋਂ ਮੋਗੇ ਨੂੰ ਜਾਂਦੇ ਆ ਤੇ ਜਾਂ ਤੁਸੀਂ ਮੋਗੇ ਤੋਂ ਫਿਰੋਜ਼ਪੁਰ ਨੂੰ ਜਾਂਦੇ ਆ, ਤਾਂ ਤੁਸੀਂ ਇੱਥੇ ਰੁਕ ਕੇ ਜ਼ਰੂਰ ਗਏ ਹੋਵੋਗੇ। ਇਹ ਮੇਰਾ ਪੱਕਾ ਵਾਅਦਾ ਵਾ ਵੀ ਜੇ ਫਾਟਕ ਲੱਗੇ ਇੱਕ ਅੱਧੀ ਵਾਰੀ ਤਾਂ ਤੁਹਾਨੂੰ ਮਿਲੇ ਹੀ ਮਿਲੇ ਹੋਣਗੇ। ਡਗਰੂ ਪਿੰਡ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ, ਤੇ ਡਗਰੂ ਦੇ ਫਾਟਕਾਂ ਦੇ ਕੋਲੇ ਨਹੀਂ ਹੈਗਾ ਘਰ ਬਾਈ ਦਾ, ਪਿੰਡ ਦੇ ਵਿੱਚ ਆ, ਗੁਰਦੁਆਰਾ ਸਾਹਿਬ ਦੇ ਕੋਲੇ ਘਰ ਆ ਬਾਈ ਦਾ। ਗੱਲਬਾਤ ਕਰਦੇ ਆ ਬਾਈ, ਸਾਰੀ ਜਾਣਕਾਰੀ ਲੈਂਦੇ ਆ ਆਪਾਂ, ਮਿਲਦੇ ਆ ਵੀਰ ਨੂੰ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਬਾਈ?
ਸਤਿ ਸ੍ਰੀ ਅਕਾਲ ਜੀ। ਬਹੁਤ ਵਧੀਆ ਜੀ, ਬਹੁਤ ਵਧੀਆ, ਕਿਰਪਾ ਦਾਤੇ।
ਸਿਹਤਾਂ, ਘਰ ਪਰਿਵਾਰ ਬਾਈ? ਚਲੋ ਸ਼ੁਕਰ ਆ ਬਾਈ। ਅੱਛਾ ਬਾਈ, ਇੱਕ ਵਾਰੀ ਆਪਣੇ ਘਰ ਦਾ ਐਡਰੈਸ, ਗੁਰਦੁਆਰਾ ਕੋਲੇ ਹੈ ਨਾ ਆਪਣੇ ਪੁਰਾਣੇ ਗੁਰਦੁਆਰੇ ਦੇ ਬਿਲਕੁਲ ਸਾਹਮਣੇ।
ਪੁਰਾਣੇ ਗੁਰਦੁਆਰੇ ਦੇ ਬਿਲਕੁਲ ਸਾਹਮਣੇ, ਸਾਹਮਣੇ ਮੰਦਰ ਸਿੰਘ ਜੀ।
ਨਾਮ ਕੀ ਆ ਬਾਈ ਆਪਣਾ? ਮੰਦਰ ਸਿੰਘ ਆ।
ਹਾਂਜੀ
ਅੱਛਾ ਬਾਈ, ਮੈਂ ਵੇਚਣੀ ਆਪਾਂ ਹਨਾ, ਮੈਂ ਹੈਗੀ ਆ ਦੁੱਲ, ਦੂ ਜਮਾਂਦਰੂ ਦੋਲਾ ਵੀ ਕਹਿੰਦੇ ਹੁੰਦੇ, ਕਰਮ ਵਾਲੇ ਦੇ ਘਰੇ ਹੁੰਦੀ ਹੈ ਤੇ ਕਰਮ ਵਾਲੇ ਨੂੰ ਮਿਲਦੀ ਆ ਹਨਾ।
ਹਾਂਜੀ, ਜਮਾਂਦਰੂ ਦੁੱਲ ਆ ਜੀ।
ਤੇ ਫਿਰ ਹੁਣ ਕਰਮ ਵਾਲਾ ਤਾਂ ਕਿੰਨੇ ਬਣਨਾ, ਉਹ ਤਾਂ ਆ ਬੰਦੀ ਕਰ ਕਿੰਨੇ ਬਣਨਾ, ਉਹ ਤਾਂ ਗੱਲ ਵਕਤ ਦੀ ਆ ਹਨਾ।
ਹਾਂਜੀ
ਅੱਛਾ ਵੀ ਐ ਦੱਸ ਮੈਨੂੰ ਬਾਈ, ਇਹ ਕਿੰਨੇ ਦਿਨਾਂ ਦੀ ਸੂਈ ਆ?
ਹਾਂਜੀ, ਇਹ ਬਾਈ ਬਾਰਾਂ ਦਿਨਾਂ ਦੀ ਸੂਈ ਆ, ਆ ਮਗਰ
ਬਾਰਾਂ ਦਿਨਾਂ ਦੀ ਸੂਈ ਆ। ਕੱਟੀ ਵੀ ਮਗਰ ਇਹਦੇ?
ਮਗਰ ਕੱਟੀ ਆ ਜੀ।
ਅੱਛਾ, ਕੱਟੀ ਤਾਂ ਨਹੀਂ ਦੁੱਲ ਕੇ ਚਾਰ ਥਾਣਾ ਕੱਟੀ ਦੇ?
ਨਹੀਂ, ਕੱਟੀ ਜਿਹੜੀ ਇਹਦੇ ਪਿਛਲੇ ਸੂਏ ਦੀ ਸੀ ਉਹ ਦੁੱਲ ਆ, ਐਤਕੀ ਚਾਰ ਥਣੀ ਆ।
ਹਾਂ, ਇਹ ਐਤਕੀ ਚਾਰ ਥਣੀ ਹੋਈ ਆ, ਠੀਕ ਆ।
ਹਾਂ ਹਾਂਜੀ।
ਅੱਛਾ ਬਾਈ, ਵੀ ਇਹ ਬਾਰਾਂ ਦਿਨਾਂ ਦੀ ਸੂਈ ਦੇ ਥੱਲੇ ਦੁੱਧ ਕਿੰਨਾ ਤਿਆਰ ਆ ਹੁਣ?
ਹੁਣ ਬਾਈ ਜੀ ਇਸ ਟਾਈਮ ਦਸ ਕਿੱਲੋ ਆ, ਕੰਡੇ ਲਾਉਂਦੀ ਆ, ਕੋਈ ਚੋ ਕੇ ਲੈ ਜਾਵੇ ਵੀਰ।
ਐਨ ਕੰਡੇ ਲਾਉਂਦੀ। ਠੀਕ ਆ, ਠੀਕ ਆ ਬਾਈ। ਤੇ ਠੰਡੀ ਆ ਚੋਣ ਚਾਣ ਨੂੰ ਬਾਈ?
ਪੂਰੀ ਪੂਰੀ ਦੋਨੇ ਟਾਈਮ ਰਿੰਗਣ ਲੱਗ ਪੈਂਦੀ ਆ ਚੋਣ ਵੇਲੇ ਨੂੰ।
ਠੀਕ ਆ ਬਾਈ, ਠੀਕ ਠੀਕ ਆ ਬਾਈ। ਵੀ ਦੋਵੇਂ ਟਾਈਮ ਹੈ ਜਿਹਨੇ ਚੋਣਾ ਇਹਨੂੰ ਚਵਾਈ ਦੇ ਟਾਈਮ ਰਿੰਗਦੀ ਆ ਹੈ।
ਹਾਂਜੀ ਹਾਂ।
ਠੀਕ ਆ। ਅੱਛਾ, ਤੇ ਮੈਂ ਤੇਰਾ ਮਨ ਕਹਿੰਦਾ ਵੀ ਹੋਰ ਵਾਜੂਗੀ ਦੋ ਤਿੰਨ ਕਿਲੋ?
ਬਾਈ ਯਾਰ ਸਾਡੇ ਨਾਲ ਇੱਕ ਤਾਂ ਹਰਾ ਹੈ ਨਹੀਂ, ਇੱਕ ਇਹਨੇ ਸਾਡੀ ਫੀਡ ਨਹੀਂ ਪਸੰਦ ਕੀਤੀ, ਲਿਆਂਦੀ ਤਾਂ ਸੀ ਮੈਂ ਘਰੇ ਰੱਖਣ ਨੂੰ ਸ਼ੌਂਕ ਨਾਲ, ਉਹ ਵੀ ਚਾਰ ਤਰ੍ਹਾਂ ਦੀ ਫੀਡ ਲਿਆਂਦੀ ਪਈ ਆ, ਤੇ ਇੱਕ ਸਾਡੇ ਹਰਾ ਹੈ ਨਹੀਂਗਾ, ਇੱਕ ਸਾਡਾ ਘਰ ਬਾਹਰਲਾ ਨੇ ਜੀ ਨਹੀਂ ਲਾਇਆ, ਸਾਰੀ ਦਿਹਾੜੀ ਰਿੰਗੀ ਜਾਂਦੀ ਆ, ਸਾਰੀ ਦਿਹਾੜੀ ਰਿੰਗੀ ਜਾਂਦੀ ਆ, ਓਪਰਾ ਕਰ ਗਈ।
ਹਾਂ ਠੀਕ ਆ, ਜੀ ਨਹੀਂ ਲਾਇਆ ਵੀ ਰਿੰਗੀ ਆ, ਉਪਰਾ ਕਰ ਗਈ। ਠੀਕ ਆ ਬਾਈ।
ਹਾਂ ਹਾਂਜੀ ਹਾਂਜੀ।
ਅੱਛਾ ਬਾਈ, ਹੁਣ ਇਹ ਵੇਚਣੀ ਆਪਾਂ ਹਨਾ, ਇਹਦਾ ਫਿਰ ਰੇਟ ਬਾਈ ਕੀ ਤੈਅ ਕੀਤਾ ਯਾਰ?
ਰੇਟ ਦਾ ਬਾਈ ਫੋਨ ਤੇ ਕਰ ਦਿਆਂਗੇ।
ਫੋਨ ਤੇ ਉੱਤੇ ਤੈਅ ਕਰ ਲਾਂਗੇ। ਲੈ ਵੀ ਬਾਈ, ਤੋਰੀ ਇਹਨੂੰ ਮਾੜਾ ਜਿਹਾ, ਕੱਢੀ ਬਾਹਰ ਨੂੰ ਕਰੋ ਜੀ, ਖੋਲੀ ਇਹਨੂੰ ਭਰਾ ਮਾੜਾ ਜਿਹਾ।
ਹਾਂਜੀ,
ਲੈ ਵੀ ਮਿੱਤਰੋ, ਜਮਾਂਦਰੂ ਹੈਗੀ ਆ, ਦੋ ਥਣੀ, ਮਗਰ ਹੈਗੀ ਆ ਇਹਦੇ ਕੱਟੀ, ਤੇ ਬਾਰਾਂ ਦਿਨਾਂ ਦੀ ਹੈਗੀ ਆ ਇਹ ਸੂਈ, ਤੇ ਦਸ ਕਿਲੋ ਦੁੱਧ ਹੈਗਾ ਇਹਦੇ ਥੱਲੇ ਤਿਆਰ ਹੈ। ਤੇ ਬਾਈ ਨੇ ਲਿਆਂਦੀ ਸੀ ਮਿੱਤਰੋ ਇਹ ਰੱਖਣ ਨੂੰ, ਤੇ ਬਾਈ ਦੇ ਕੋਲੇ ਨਾ ਬਾਹਰ ਆ ਉੱਪਰਾ ਵੀ ਮਤਲਬ ਹਵੇਲੀ ਆ, ਜਿਵੇਂ ਆਪਾਂ ਕਹਿ ਦਿੰਦੇ ਵਾੜਾ ਕਹਿ ਦਿੰਦੇ ਆ, ਤੇ ਵਾੜੇ ਦੇ ਵਿੱਚ ਬਾਹਰ ਬੰਨੀ ਕਰਕੇ ਫਿਰ ਨਾ ਵੀ ਇਹ ਉੱਪਰਾ ਜਿਹਾ ਕਰੀ ਜਾਂਦੀ ਆ, ਵੀ ਜੀ ਜਾਣੀ ਲਾਉਂਦੀ। ਜਿੱਥੋਂ ਬਾਈ ਜਾਂਦਾ ਵੀ ਖਰੀਦੀ ਉੱਥੇ ਸੀਗੇ ਘਰੇ ਬੰਦੇ, ਤੇ ਇਹਨੇ ਨਹੀਂ ਲਾਇਆ ਜੀ ਬਾਈ ਦੇ ਕੋਲੇ, ਤੇ ਹੁਣ ਦੁੱਧ ਜੀ ਨਹੀਂ ਲਾਇਆ ਕਰਕੇ ਦਸ ਕਿਲੋ ਆ। ਪਰ ਤੁਸੀਂ ਵੇਚਣ ਤੇ ਧੋ ਕੇ ਖਰੀਦ ਲਿਓ, ਤੁਹਾਡੇ ਘਰੇ ਤਾਂ ਜੀ ਲਾਇਊਗੀ, ਕਿਉਂਕਿ ਮੈਂ ਕਈ ਵਾਰੀ ਦਸ ਦਸ ਦਿਨ ਨਹੀਂ ਜੀ ਲਾਉਂਦੀ ਹੁੰਦੀ ਮਿੱਤਰੋ।
ਜਿੱਦੇ ਮੈਂ ਲਿਆਂਦੀ ਸੀ ਉਹਦੇ ਬਾਰਾਂ ਕਿੱਲੋ ਸੀ।
ਜਿਹੜੀ ਮੈਂ ਟਿਕਾਣੇ ਦੀ ਹੈ ਨਾ, ਜਿਹੜੀ ਮੈਂ ਘਰਾਣੇ ਦੀ, ਉਹ ਪੰਦਰਾਂ ਪੰਦਰਾਂ ਦਿਨ ਵੀ ਮੈਂ ਜੀ ਨਹੀਂ ਲਾਉਂਦੇ। ਤੇ ਕਈ ਮਈਆਂ ਸੂਆ ਸੂਆ ਨਹੀਂ ਜੀ ਲਾਉਂਦੀਆਂ, ਵੇਖੀਆਂ ਹੋਈਆਂ ਜਿਹੜੀਆਂ ਪੂਰੀਆਂ ਚੰਗੀਆਂ ਮਈਆਂ ਹੁੰਦੀਆਂ। ਵੀ ਇਹ ਮੈਂ ਤੇ ਡਿਪੈਂਡ ਹੁੰਦਾ, ਮੰਨ ਲਓ ਖੁਸ਼ੀ ਕੱਟੀ ਦਾ ਮਨਾਉਂਦੀ ਪਈ ਆ ਬਾਈ ਦੇ ਕੋਲੇ ਆਈ ਦੀ, ਪਰ ਮੈਨੂੰ ਲੱਗਦਾ ਮੈਂ ਦਸ ਆ। ਹੁਣ ਆਪਾਂ ਬਾਈ ਦੇ ਨੰਬਰ ਲੈ ਲਈਏ ਵੀ ਜਿਹੜੇ ਨੰਬਰ ਤੇ ਤੁਸੀਂ ਇਹਨੂੰ ਖਰੀਦਣਾ। ਬਾਈ ਨੰਬਰ ਮੰਦਰ ਬਾਈ ਕਰੀ ਸਾਂਝਾ ਕਰਾਂ ਦੀ।
ਸਤਾਨਵੇਂ ਅੱਠ ਸਤਾਰਾਂ ਡਬਲ ਜ਼ੀਰੋ ਅੱਠ ਸੌ ਪਚਵੰਜਾ।
ਹਾਂ, ਇੱਕ ਵਾਰੀ ਹੋਰ ਆਉਣ ਦੇ।
ਸਤਾਨਵੇਂ ਅੱਠ ਸਤਾਰਾਂ ਡਬਲ ਜ਼ੀਰੋ ਅੱਠ ਸੌ ਪਚਵੰਜਾ।
ਹੂੰ ਠੀਕ ਆ ਬਾਈ, ਇਸ ਨੰਬਰ ਤੇ ਕਰ ਲਿਓ ਮਿੱਤਰੋ ਬਾਈ ਦੇ ਨਾਲ ਤੁਸੀਂ ਰਾਬਤਾ ਕਾਇਮ। ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ ਆ। ਪਿੰਡ ਜਿਹੜਾ ਹੈਗਾ ਮਿੱਤਰੋ ਡਗਰੂ ਤੇ ਜ਼ਿਲ੍ਹਾ ਹੈਗਾ ਵਾ ਮੋਗਾ।